ਖੂਨੀ ਜੰਗ ਨੂੰ ਖਤਮ ਕਰਨ ਲਈ ਏਡੀਸੀ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਜਲਦੀ ਹੀ ਹੱਲ ਕਰਨ ਦਾ ਦਿੱਤਾ ਗਿਆ ਭਰੋਸਾ।
ਸਰਪੰਚ ਦੇ ਮੁੰਡੇ ਨੇ ਮੇਰੇ ਬੇਟੇ ਨੂੰ ਪਲੱਸ ਟੂ ਕੀਤੀ, ਉਹ ਜਵਾਨ ਆ ਹੁਣ, ਛੇ ਫੁੱਟ ਤੋਂ ਜ਼ਿਆਦਾ ਕੱਦ ਉਹਦਾ। ਤੇ ਇਹਦਾ ਮੁੰਡਾ ਖੇਡ ਕੇ ਆਇਆ ਸਾਡੇ ਤੋਂ, ਗੁ- ਗੁਰਪ੍ਰੀਤ ਦਾ ਮੁੰਡਾ ਪੰਚਾਇਤ ਮੈਂਬਰ ਹੈ ਵੀ। ਸਾਡੇ ਬੱਚਿਆਂ ਦਾ ਜੀ ਨਹੀਂ ਕਰਦਾ ਸਾਡੇ ਬੱਚੇ ਨਾ ਵੀ ਨਸ਼ਾ ਨਾ ਕਰਨ।
ਬਾਈ
ਅੰਕਲ, ਤੁਹਾਡਾ ਬੇਟਾ ਖੇਡਦਾ ਨਹੀਂ ਮੰਡੀ ਗਰਾਊਂਡ ਦੇ ਵਿੱਚ?
ਹਾਂ, ਖੇਡਦਾ ਹੈ, ਖੇਡਦਾ।
ਗਰਾਊਂਡ 'ਚ ਹੀ ਖੇਡਦਾ ਨਾ? ਗਰਾਊਂਡ 'ਚ ਖੇਡਦਾ ਨਾ?
ਖੇਡਦਾ।
ਘਰੇ ਤਾਂ ਨਹੀਂ ਖੇਡਦਾ, ਗਰਾਊਂਡ 'ਚ ਖੇਡਦਾ ਨਾ?
ਉੱਥੇ ਕਿੰਨਾ ਵੱਡਾ ਗਰਾਊਂਡ ਹੈ? ਕਿੰਨਾ ਵੱਡਾ ਹੈ?
ਨਹੀਂ ਨਹੀਂ, ਖੇਡਦਾ ਤਾਂ ਗਰਾਊਂਡ 'ਚ ਆ ਨਾ?
ਕਿੰਨਾ ਵੱਡਾ ਹੈ? ਕਿੰਨਾ ਵੱਡਾ ਗਰਾਊਂਡ ਉੱਥੇ?
ਗਰਾਊਂਡ 'ਚ ਖੇਡਦਾ ਨਾ ਉਹ?
ਕਿੰਨਾ ਵੱਡਾ ਗਰਾਊਂਡ ਉੱਥੇ?
ਨਹੀਂ, ਮੈਂ ਉਹ ਗੱਲ ਨਹੀਂ ਪੁੱਛ ਰਿਹਾ, ਮੈਂ ਪੁੱਛ ਰਿਹਾ ਵੀ
ਉਹ ਯਾਰ ਗਰਾਊਂਡ
ਉਹ ਤਾਂ ਜਿਹੜੇ
ਗਰਾਊਂਡ 'ਚ ਖੇਡਦਾ ਨਾ?
ਤੇ ਤੂੰ ਕਿੱਥੇ ਖੇਡਦਾ ਹੈ?
ਲੀਗਲੀ ਸਕੂਲ ਨੂੰ ਦਿੱਤਾ ਜਾਂਦਾ
ਤੇ ਇਹ ਗਰਾਊਂਡ ਹੈ,
ਆਹ ਤੇ ਉਹੀ ਗੱਲ ਹੈ ਨਾ,
ਉਹੀ ਆ ਨਾ।
ਪੂਰਾ ਗਰਾਊਂਡ ਹੈ।
ਉਹੀ ਗੱਲ ਆ ਵੀ ਇਹ ਵੀ ਗਰਾਊਂਡ, ਉਹ ਵੀ ਉੱਥੇ ਗਰਾਊਂਡ 'ਚ ਖੇਡਦਾ ਹੈ।
ਤੁਸੀਂ ਆਪਾਂ ਇੱਥੇ ਕਿਉਂ ਨਹੀਂ ਬਣਾਉਂਦੇ ਬਾਈ ਜੀ?
ਤੂੰ ਵੀਡੀਓ ਖੁੱਲ ਕੇ ਬਣਾ, ਕੋਈ ਚੱਕਰ ਨਹੀਂ, ਸਾਰਿਆਂ ਦੀ ਵੀਡੀਓ ਬਣਾ ਖੁੱਲ ਕੇ, ਕੋਈ ਚੱਕਰ ਨਹੀਂ।
ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਪਿੰਡ ਸਰਾਏ ਨਾਗਾ ਦੇ ਇੱਕ ਸੌ ਪੱਚੀ ਨੌਜਵਾਨਾਂ ਨੂੰ ਪੰਚਾਇਤ ਵੱਲੋਂ ਖੇਡ ਸਟੇਡੀਅਮ ਬਣਾਉਣ ਲਈ ਕਾਂਗਰਸੀ ਪੰਚਾਇਤ ਵੱਲੋਂ ਨਹੀਂ ਦਿੱਤੀ ਜਾ ਰਹੀ ਪੰਚਾਇਤੀ ਜ਼ਮੀਨ। ਪੂਰੇ ਪਿੰਡ ਵਾਸੀਆਂ ਵੱਲੋਂ ਨੌਜਵਾਨਾਂ ਨੂੰ ਪੰਚਾਇਤੀ ਜ਼ਮੀਨ ਵਿੱਚੋਂ ਚਾਰ ਏਕੜ ਜ਼ਮੀਨ ਦਿਵਾਉਣ ਲਈ ਸੰਘਰਸ਼ ਕਰਨ ਦਾ ਦਿੱਤਾ ਗਿਆ ਭਰੋਸਾ। ਏਡੀਸੀ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਉੱਚ ਅਧਿਕਾਰੀਆਂ ਨਾਲ ਰਾਬਤਾ ਕਾਇਮ ਕਰਕੇ ਇਸ ਕਾਂਟੋ ਕਲੇਸ਼ ਦਾ ਜਲਦੀ ਹੱਲ ਕਰਨ ਦਾ ਪਿੰਡ ਵਾਸੀਆਂ ਨੂੰ ਦਿੱਤਾ ਗਿਆ ਭਰੋਸਾ। ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਸਰਾਏ ਨਾਗਾ ਵਿਖੇ ਲਗਭਗ ਹਰ ਖੇਡਾਂ ਨਾਲ ਸੰਬੰਧ ਰੱਖਣ ਵਾਲੇ ਇੱਕ ਸੌ ਪੱਚੀ ਨੌਜਵਾਨਾਂ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਅੱਗੇ ਵਧਾਉਣ ਵਾਸਤੇ ਖੇਡਾਂ ਦੇ ਪਲੇਅਰ ਹੋਣ ਦੇ ਨਾਮ ਤੇ ਪੰਚਾਇਤ ਵੱਲੋਂ ਚਾਰ ਏਕੜ ਜ਼ਮੀਨ ਵਿੱਚ ਖੇਡ ਸਟੇਡੀਅਮ ਬਣਾਉਣ ਦੀ ਕੀਤੀ ਗਈ ਮੰਗ ਅਤੇ ਕਾਂਗਰਸੀ ਪੰਚਾਇਤ ਵੱਲੋਂ ਪੰਚਾਇਤੀ ਜ਼ਮੀਨ ਦੇਣ ਤੋਂ ਕੀਤਾ ਗਿਆ ਇਨਕਾਰ ਤੇ ਇਨਕਾਰ ਕੀਤੇ ਜਾਣ ਦੀ ਖਬਰ ਮਿਲੀ ਹੈ। ਪੰਚਾਇਤ, ਨੌਜਵਾਨਾਂ ਅਤੇ ਪਿੰਡ ਵਾਸੀਆਂ ਵਿੱਚ ਤਕਰਾਰ ਸ਼ੁਰੂ। ਇਸ ਖੂਨੀ ਜੰਗ ਨੂੰ ਖਤਮ ਕਰਨ ਲਈ ਏਡੀਸੀ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਜਲਦੀ ਹੀ ਹੱਲ ਕਰਨ ਦਾ ਦਿੱਤਾ ਗਿਆ ਭਰੋਸਾ। ਮੰਡੀ ਬਰੀਵਾਲਾ ਤੋਂ ਪੱਤਰਕਾਰ ਅੰਮ੍ਰਿਤ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ।
ਸਰਪੰਚ ਦੇ ਮੁੰਡੇ ਨੇ ਮੇਰੇ ਬੇਟੇ ਨੂੰ ਪਲੱਸ ਟੂ ਕੀਤੀ, ਉਹ ਜਵਾਨ ਆ ਹੁਣ, ਛੇ ਫੁੱਟ ਤੋਂ ਜ਼ਿਆਦਾ ਕੱਦ ਉਹਦਾ। ਤੇ ਇਹਦਾ ਮੁੰਡਾ ਖੇਡ ਕੇ ਆਇਆ ਸਾਡੇ ਤੋਂ, ਗੁ- ਗੁਰਪ੍ਰੀਤ ਦਾ ਮੁੰਡਾ ਪੰਚਾਇਤ ਮੈਂਬਰ ਹੈ ਵੀ। ਸਾਡੇ ਬੱਚਿਆਂ ਦਾ ਜੀ ਨਹੀਂ ਕਰਦਾ ਸਾਡੇ ਬੱਚੇ ਨਾ ਵੀ ਨਸ਼ਾ ਨਾ ਕਰਨ।
ਬਾਈ
ਅੰਕਲ, ਤੁਹਾਡਾ ਬੇਟਾ ਖੇਡਦਾ ਨਹੀਂ ਮੰਡੀ ਗਰਾਊਂਡ ਦੇ ਵਿੱਚ?
ਹਾਂ, ਖੇਡਦਾ ਹੈ, ਖੇਡਦਾ।
ਗਰਾਊਂਡ 'ਚ ਹੀ ਖੇਡਦਾ ਨਾ? ਗਰਾਊਂਡ 'ਚ ਖੇਡਦਾ ਨਾ?
ਖੇਡਦਾ।
ਘਰੇ ਤਾਂ ਨਹੀਂ ਖੇਡਦਾ,
ਮੰਡੀ ਖੇਡਦਾ ਨਾ, ਇੱਥੇ ਤਾਂ ਨਹੀਂ।
ਉੱਥੇ ਕਿੰਨਾ ਵੱਡਾ ਗਰਾਊਂਡ ਹੈ?
ਗਰਾਊਂਡ 'ਚ ਖੇਡਦਾ ਨਾ?
ਕਿੰਨਾ ਵੱਡਾ ਹੈ?
ਨਹੀਂ ਨਹੀਂ, ਖੇਡਦਾ ਤਾਂ ਗਰਾਊਂਡ 'ਚ ਆ ਨਾ?
ਕਿੰਨਾ ਵੱਡਾ ਹੈ? ਕਿੰਨਾ ਵੱਡਾ ਗਰਾਊਂਡ ਉੱਥੇ?
ਗਰਾਊਂਡ 'ਚ ਖੇਡਦਾ ਨਾ ਉਹ?
ਕਿੰਨਾ ਵੱਡਾ ਗਰਾਊਂਡ ਉੱਥੇ?
ਨਹੀਂ, ਮੈਂ ਉਹ ਗੱਲ ਨਹੀਂ ਪੁੱਛ ਰਿਹਾ, ਮੈਂ ਪੁੱਛ ਰਿਹਾ ਵੀ
ਉਹ ਯਾਰ ਗਰਾਊਂਡ
ਉਹ ਤਾਂ ਜਿਹੜੇ
ਗਰਾਊਂਡ 'ਚ ਖੇਡਦਾ ਨਾ?
ਤੇ ਤੂੰ ਕਿੱਥੇ ਖੇਡਦਾ ਹੈ?
ਲੀਗਲੀ ਸਕੂਲ ਨੂੰ ਦਿੱਤਾ ਜਾਂਦਾ
ਤੇ ਇਹ ਗਰਾਊਂਡ ਹੈ,
ਆਹ ਤੇ ਉਹੀ ਗੱਲ ਹੈ ਨਾ,
ਉਹੀ ਆ ਨਾ।
ਪੂਰਾ ਗਰਾਊਂਡ ਹੈ।
ਉਹੀ ਗੱਲ ਆ ਵੀ ਇਹ ਵੀ ਗਰਾਊਂਡ, ਉਹ ਵੀ ਉੱਥੇ ਗਰਾਊਂਡ 'ਚ ਖੇਡਦਾ ਹੈ।
ਤੁਸੀਂ ਆਪਾਂ ਇੱਥੇ ਕਿਉਂ ਨਹੀਂ ਬਣਾਉਂਦੇ ਬਾਈ ਜੀ?
ਤੂੰ ਵੀਡੀਓ ਖੁੱਲ ਕੇ ਬਣਾ, ਕੋਈ ਚੱਕਰ ਨਹੀਂ, ਸਾਰਿਆਂ ਦੀ ਵੀਡੀਓ ਬਣਾ ਖੁੱਲ ਕੇ, ਕੋਈ ਚੱਕਰ ਨਹੀਂ।
ਚਾਚੇ ਤਾਏ ਸਾਰੇ ਇਹ ਵੀ ਚਲੋ ਆਪਣੇ ਭਰਾ ਵੀ ਚਲੋ ਆਪਸ ਵਿੱਚ ਜਿੱਦ ਜਾਂਦੇ, ਕੋਈ ਗੱਲ ਨਹੀਂ। ਮੈਂ ਤੁਹਾਨੂੰ ਇਹ ਗੱਲ ਕਹਿਣਾ ਗਰਾਊਂਡ ਇਕੱਲਾ ਕ੍ਰਿਕਟ ਤੇ ਕਬੱਡੀ ਦਾ ਵਿੱਚ
ਤੇ ਲੋਕੇ ਦਾ ਤਾਂ ਬਣਾਉਣੀ, ਸਾਹਮਣੇ ਬਣਾਓ।
ਚਲੋ ਜੇ ਪੰਚਾਇਤ ਕਹਿੰਦੀ ਉੱਧਰ ਬਾਸਕਟਬਾਲ
ਸਾਹਮਣੇ ਹੀ ਬਣਦੀ ਪਈ ਹੈ, ਇੱਥੇ ਲੋਕ ਕੀ ਆ?
ਨਹੀਂ ਆਵੇ ਬਾਈ ਵੀ ਬਣਾਈ ਜਾਂਦਾ ਕੋਈ।
ਪੰਚਾਇਤ ਨਾਲ ਚਲੋ।
ਕੋਈ ਚੱਕਰ।
ਕੀ ਨਾਮ ਕੀ ਆਪਣਾ ਤੇ ਕੀ ਪੋਸਟ ਆ, ਕੀ ਕੰਮ ਕਰ ਰਹੇ ਹੋ?
ਮੇਰਾ ਨਾਮ ਬਿਰਤਪਾਲ ਸਿੰਘ ਹੈ ਜੀ, ਪੰਚਾਇਤ ਸੈਕਟਰੀ ਦੀ ਪੋਸਟ ਆ ਜੀ।
ਸਰ, ਥੋੜਾ ਜਿਹਾ ਉੱਚੀ ਬੋਲਿਓ। ਤੇ ਪ੍ਰਿਤਪਾਲ ਜੀ, ਇਹ ਜਿਹੜਾ ਇੱਥੇ ਰੇੜਕਾ ਹੈ, ਕੀ ਚੱਲ ਰਿਹਾ ਹੈ? ਮਾੜਾ ਜਿਹਾ ਜਾਣਕਾਰੀ।
ਰੇੜਕਾ ਜੀ ਇਹ ਹੈਗਾ ਜੀ, ਅਸੀਂ ਦੋ ਤਿੰਨ ਚਾਰ ਪੰਜ ਵਾਰੀ ਬੋਲੀ ਰੱਖੀ ਹੈ ਪੰਚਾਇਤ ਦੀ ਤੇ ਉਹ ਬੱਚਿਆਂ ਦੀ ਮੰਗ ਹੈਗੀ ਵੀ ਸਾਨੂੰ ਖੇਡ ਸਟੇਡੀਅਮ ਦਿੱਤਾ ਜਾਵੇ।
ਜੀ।
ਉਹ ਪੰਚਾਇਤ ਤੇ ਇਹਨਾਂ ਦੇ ਵਿੱਚ ਆਪਸ ਵਿੱਚ ਸਹਿਮਤੀ ਨਹੀਂ ਬਣ ਰਹੀ। ਉਹ ਪਹਿਲਾਂ ਕੁਝ ਕਹਿੰਦੇ ਸੀ ਵੀ ਅਸੀਂ ਲੰਮਾ ਛੱਡ ਦਿੰਨੇ ਹੈਗੇ ਦੋ ਕਿੱਲੇ ਨਾਲ।
ਜੀ।
ਇਹ ਫਿਰ ਬੱਚੇ ਕਹਿੰਦੇ ਸੀਗੇ ਵੀ ਸਾਨੂੰ ਉਹ ਵੀ ਨਹੀਂ, ਸਾਡਾ ਵੀ ਲੰਮਾ ਨਹੀਂ ਚਾਹੀਦਾ, ਸਾਨੂੰ ਚੌਰਸ ਚਾਹੀਦਾ ਹੈਗਾ।
ਓਕੇ।
ਉਹਦੇ ਵਾਸਤੇ ਅੱਜ ਡੀਸੀ ਸਾਹਿਬ ਨੂੰ ਇਹ ਮਿਲੇ ਸੀਗੇ ਤੇ ਡੀਸੀ ਸਾਹਿਬ ਨੇ ਏਡੀਸੀ ਸਾਹਿਬ ਦੀ ਤੇ ਬੀਡੀਓ ਸਾਹਿਬ ਦੀ ਡਿਊਟੀ ਲਾਈ ਸੀਗੀ।
ਹੂੰ। ਜੀ।
ਉਹ ਅੱਜ ਮੌਕਾ ਵੇਖ ਕੇ ਗਏ ਹੈਗੇ ਆ।
ਠੀਕ ਹੈ ਜੀ।
ਉਹ ਮਿੰਤੀ ਉਹਨਾਂ ਨੇ, ਬੀਡੀਓ ਸਾਹਿਬ ਨੇ ਮੈਨੂੰ ਕਿਹਾ ਸੀ ਵੀ ਮਿੰਤੀ ਕਰਕੇ ਦੱਸੋ ਵੀ ਕਿੰਨਾ ਲੰਮਾ ਕਿੰਨਾ ਚੌੜਾ ਹੈਗਾ। ਉਹ ਮਿੰਤੀ ਅਸੀਂ ਕਰਤੀ ਹੈਗੀ ਆ। ਉਹ ਬੀਡੀਓ ਸਾਹਿਬ ਨੂੰ ਮੈਂ ਦੱਸਤਾ ਹੈਗਾ। ਉਹ ਫਿਰ ਜਿੱਦਾਂ ਵੀ ਅੱਗੇ ਦਾ ਹੋਊਗਾ, ਜਿੰਨਾ ਦੀ ਇਹਨਾਂ ਨੂੰ ਲੋੜ ਹੈਗੀ, ਉਹਦੇ ਮੁਤਾਬਕ ਡੀ ਸਾਹਿਬ ਵਿਸ਼ਵਾਸਨ ਦਵਾ ਕੇ ਗਏ ਆ ਵੀ ਉਸ ਹਿਸਾਬ ਨਾਲ ਅਸੀਂ ਗਰਾਊਂਡ ਛੱਡ ਦੇਣੀ।
ਅੱਛਾ, ਇਸ ਇਹ ਜਿਹੜੇ ਹੈਗੇ ਆ ਨੌਜਵਾਨ ਆ, ਇਹਨਾਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਹੈ ਵੀ ਜਲਦੀ ਮਸਲੇ ਦਾ ਹੱਲ ਕੱਢਿਆ ਜਾਊ।
ਹਾਂਜੀ ਸਰ, ਹਾਂਜੀ ਹਾਂਜੀ।
ਧੰਨਵਾਦ ਸਰ। Thank you ਵੀਰ, ਕੀ ਨਾਮ ਕੀ ਆਪਣਾ, ਕਿਹੜਾ ਪਿੰਡ?
ਮੇਰਾ ਨਾਮ ਲਵਲੀਪ ਸਿੰਘ ਜੀ, ਆਹੀ ਪਿੰਡ ਰਾਜਨਗਰ ਜੀ।
ਤੇ ਸਰਾਇਨੰਗਾ। ਕੀ ਕੀ ਅੱਜ ਮਾਮਲਾ ਕੀ ਹੈ?
ਹਾਂਜੀ ਹਾਂਜੀ। ਮਾਮਲਾ ਜੀ ਆਪਣਾ ਗਰਾਊਂਡ ਦਾ ਮਸਲਾ ਜੀ।
ਜੀ।
ਆਪਾਂ ਜਿੱਥੇ ਆਪਾਂ ਹੁਣ ਖੜੇ ਆ ਜੀ, ਇਹ ਸਿਰਫ ਪੌਣੇ ਦੋ ਕਿੱਲੇ ਜਗ੍ਹਾ ਜੀ।
ਓਕੇ। ਜੀ।
ਤੇ ਆਪਣੇ ਕੋਲ ਖੇਡਣ ਵਾਲੀਆਂ ਟੀਮਾਂ ਫੁੱਟਬਾਲ ਵੀ ਹੈਗੀ ਹੈ ਜੀ, ਕ੍ਰਿਕਟ ਵੀ ਹੈਗੀ ਹੈ, ਕਬੱਡੀ ਵੀ ਹੈਗੀ ਹੈ।
ਜੀ।
ਘੱਟੋ ਘੱਟ ਪੰਜਾਹ ਸੱਠ ਜਣੇ ਖੇਡਣ ਵਾਲੇ ਆ।
ਓਕੇ।
ਹੁਣ ਖੇਡਣਾ ਤਾਂ ਸਾਰਿਆਂ ਨੇ ਆ ਜੀ।
ਹੂੰ।
ਹੁਣ ਇੱਕ ਟੀਮ ਖੇਡਦੀ ਹੈ, ਦੂਜੀ ਬਹਿ ਜਾਂਦੀ ਆ, ਦੂਜੀ ਖੇਡਦੀ ਹੈ, ਤੀਜੀ ਬਹਿ ਜਾਂਦੀ ਹੈ ਜੀ।
ਦੂਜੀ ਬਹਿ ਜਾ ਸਮਸ ਹੂੰ।
ਅਸੀਂ ਪੰਚਾਇਤ ਨੂੰ ਇਹੀ ਬੇਨਤੀ ਕੀਤੀ ਸੀ ਵੀ ਸਾਨੂੰ ਚਾਰ ਜਾਂ ਪੰਜ ਕਿੱਲੇ ਸਾਨੂੰ ਛੱਡ ਕੇ ਦਿਓ ਜਗ੍ਹਾ।
ਇੱਥੇ ਕੋਈ ਹੋਰ ਪੰਚਾਇਤੀ ਜ਼ਮੀਨ ਮੌਜੂਦ ਹੈ?
ਹਾਂਜੀ ਹਾਂਜੀ, ਆਪਣੇ ਕੋਲ ਤਕਰੀਬਨ ਪੱਚੀ ਕਿੱਲੇ ਵਾਂਗੂ ਪਲੱਸ ਹੀ ਆਪਣੇ ਕੋਲ ਪੰਚਾਇਤੀ ਜ਼ਮੀਨ ਆ ਜੀ।
ਓਕੇ, ਠੀਕ ਹੈ। ਅੱਗੇ। ਪੱਚੀ ਕਿੱਲਿਆਂ ਨੂੰ। ਓਕੇ ਓਕੇ, ਅੱਗੇ ਚਲੋ।
ਹੁਣ ਇਹੀ ਚੱਕਰ ਹੈ ਜੀ, ਅਸੀਂ ਇਹਨਾਂ ਨੂੰ ਦੋ ਤਿੰਨ ਵਾਰੀ ਆਖਿਆ ਜੀ, ਦੋ ਤਿੰਨ ਵਾਰੀ ਬੋਲੀ, ਇਹ ਚੀਜ਼ ਕਰਕੇ ਡਿਲੇ ਵੀ ਹੋਈ ਹੈ।
ਹੂੰ।
ਅਸੀਂ ਇਹਨਾਂ ਨਾਲ ਮੀਟਿੰਗ ਵੀ ਕੀਤੀ, ਪਰ ਇਹਨਾਂ ਨੇ ਸਾਨੂੰ ਕੋਈ ਸੁਰ ਜਵਾਬ ਨਹੀਂ ਦਿੱਤਾ ਜੀ।
ਹੂੰ।
ਸਾਡਾ ਮਕਸਦ ਇਹ ਹੈ ਜੀ, ਹੁਣ ਯੂਥ ਦੇਖ ਲਓ ਤੁਸੀਂ ਹਾਲ ਕੀ ਹੋਇਆ ਪਿਆ। ਸਰਕਾਰ ਇੱਕ ਪਾਸੇ ਮੁਹਿੰਮ ਚਲਾਈ ਜਾਂਦੀ ਹੈ ਨਸ਼ਿਆਂ ਦੇ ਵਿਰੁੱਧ, ਤੇ ਉਹਦਾ ਬੈਕਅਪ ਕੀ ਹੈ ਜੀ?
ਹਾਂ, ਨਸ਼ਿਆਂ 'ਚ ਪਈ ਜਾਂਦਾ ਹੈ। ਹਾਂਜੀ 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 ਹਾਂਜੀ।
ਨਸ਼ੇ ਰੁਕਣਗੇ ਕਿਵੇਂ? ਮੰਨ ਲਓ ਆਪਾਂ ਸੈਂਟਰ ਵੀ ਭੇਜਦੇ ਹਾਂ, ਸੈਂਟਰ ਤੋਂ ਬਾਅਦ ਆਉਣਗੇ ਤਾਂ ਗਰਾਊਂਡ 'ਚ ਹੀ ਜੀ, ਹੱਲ ਤਾਂ ਇੱਥੇ ਹੀ ਹੋਣਾ।
ਆ ਗਰਾਊਂਡ 'ਚ, ਗਰਾਊਂਡ 'ਚ, ਗਰਾਊਂਡ 'ਚ, ਹਾਂ।
ਤੇ ਆਪਣੀ ਤਾਂ ਇਹੀ ਬੇਨਤੀ ਹੈ ਵੀ ਗਰਾਊਂਡ ਛੱਡਿਆ ਜਾਵੇ ਜੀ, ਸਾਡਾ ਕਿਸੇ ਨਾਲ ਕੋਈ ਨਿੱਜੀ ਨਹੀਂ।
ਅੱਛਾ, ਇਹ ਫਿਰ ਪੂਰੀ ਪੰਚਾਇਤ ਵਿਰੋਧ ਕਰ ਰਹੀ ਹੈ ਇਹਦਾ?
ਪੰਚਾਇਤ 'ਚ ਪੂਰੀ ਨਹੀਂ, ਆਪਾਂ ਕੁਛ ਕੁ ਕਹਿ ਸਕਦੇ ਹਾਂ ਜੀ, ਬੰਦੇ ਹੈਗੇ ਆ, ਤੇ ਬਾਕੀ ਸਾਡੇ ਨਾਲ ਸਾਰਾ ਪਿੰਡ ਹੈਗਾ ਜੀ।
ਅੱਛਾ। ਤੇ ਜ਼ਿਲ੍ਹਾ ਪ੍ਰਸ਼ਾਸਨ ਕੀ ਸਹਿਯੋਗ ਦੇ ਰਿਹਾ ਹੈ ਕੋਈ?
ਜ਼ਿਲ੍ਹਾ ਪ੍ਰਸ਼ਾਸਨ ਅੱਜ ਏਡੀ ਸਾਹਿਬ ਆਏ ਆ ਜੀ, ਤੇ ਉਹ ਦੇਖ ਰਹੇ ਆ ਮੌਕਾ ਜੀ, ਤੇ ਉਸ ਤੋਂ ਬਾਅਦ ਦੇਖਦੇ ਹਾਂ ਜੋ ਕਾਰਵਾਈ ਅੱਗੇ ਕਰਦੇ ਜੀ।
ਜੀ। ਠੀਕ ਹੈ। Thank you.
ਸਾਂਝਾ ਕੰਮ ਆ ਪਿੰਡ ਦਾ।
ਭਾਈ ਜੀ, ਨਾਮ ਕੀ ਆਪਣਾ ਜੀ?
ਮੇਰਾ ਤੇਜਿੰਦਰ ਸਿੰਘ ਜੀ।
ਤਜਿੰਦਰ ਸਿੰਘ ਜੀ, ਕੀ ਮਸਲਾ ਹੱਲ ਹੋਇਆ ਅੱਜ ਜਿਹੜਾ ਗਰਾਊਂਡ ਨੂੰ ਲੈ ਕੇ ਏਡੀਸੀ ਸਾਹਿਬ ਆਣ ਆਏ ਸੀ, ਤੁਸੀਂ ਮੌਜੂਦ ਸੀ ਉਹਨਾਂ ਦੀ?
ਹਾਂਜੀ ਹਾਂਜੀ।
ਮੈਂ ਉਧਰ ਕਵਰੇਜ ਕਰਦਾ ਸੀ, ਮੇਥੋਂ ਬਾਅਦ ਚ ਚਲੇ ਗਏ। ਉਹਨਾਂ ਨੇ ਕੀ ਫੈਸਲਾ ਦਿੱਤਾ ਫਿਰ ਇਸ?
ਸਰ, ਉਹ ਕਹਿੰਦੇ ਵੀ ਅਸੀਂ ਪਹਿਲਾਂ ਪੰਚਾਇਤ ਨਾਲ ਇੱਕ ਵੱਖਰੇ ਤੌਰ ਤੇ ਮੀਟਿੰਗ ਕਰਕੇ ਵੀ ਉਹਨਾਂ ਨਾਲ ਗੱਲ ਕਰਕੇ ਤੁਹਾਨੂੰ ਦੱਸ ਦਿੰਦੇ ਹਾਂ ਵੀ ਉਹਨਾਂ ਦਾ ਕੀ ਫੈਸਲਾ।
ਜੀ।
ਫਿਰ ਅਸੀਂ ਲਾ ਵਾਈਜ਼ ਜੋ ਵੀ ਏਡੀ ਸਾਹਿਬ ਨੇ ਸਾਡੇ ਨਾਲ ਬਹੁਤ ਵਧੀਆ ਸਾਨੂੰ ਸੁਣਵਾਈ ਕੀਤੀ ਹੈ।
ਹੂੰ।
ਉਹ ਕਹਿੰਦੇ ਜਿੰਨਾ ਵੀ ਕਾਨੂੰਨੀ ਤੌਰ ਤੁਹਾਡਾ ਗਰਾਊਂਡ ਬਣਦਾ ਹੋਇਆ ਉਹ ਅਸੀਂ ਤੁਹਾਨੂੰ ਦੇ ਦਾਂਗੇ। ਇਹ ਪੰਚਾਇਤ ਜੋ ਸਾਡੀ ਪਿੰਡ ਦੀ ਕਹਿ ਰਹੀ ਆ, ਇੱਕ ਵਾਲੀਬਾਲ ਤੇ ਬਾਸਕਟਬਾਲ ਛੋਟਾ ਜਿਹਾ ਗਰਾਊਂਡ ਬਣਾ ਕੇ ਸਾਨੂੰ ਉੱਥੇ ਕਹਿ ਰਹੇ ਵੀ ਉੱਥੇ ਕ੍ਰਿਕਟ ਖੇਡ ਲਓ, ਉੱਥੇ ਫੁੱਟਬਾਲ ਖੇਡ ਲਓ।
ਜੀ।
ਹੁਣ ਤੁਸੀਂ ਆਪ ਸਿਆਣੇ ਹੋ ਸਰ ਵੀ ਕਿਵੇਂ ਖੇਡ ਸਕਦਾ ਬੰਦਾ ਉੱਥੇ?
ਜੀ। ਹੂੰ ਹੂੰ ਨਹੀਂ ਕੱਢਿਆ ਜਾ ਸਕਦਾ।
ਅਸੀਂ ਚਲੋ ਪੰਚਾਇਤ ਵੀ ਰੱਬ ਰੂਪੀ ਹੁੰਦੀ ਹੈ, ਅਸੀਂ ਕਹਿੰਦੇ ਕ੍ਰਿਕਟ ਵਾਲੀ ਅਸੀਂ ਵਾਲੀਬਾਲ ਬਾਸਕਟਬਾਲ ਉੱਥੇ ਖੇਡ ਲਾਂਗੇ।
ਬੱਚੇ ਹੁਣ ਕ੍ਰਿਕਟ ਖੇਡਦੇ ਆ, ਕਬੱਡੀ ਖੇਡਦੇ, ਫੁੱਟਬਾਲ ਖੇਡਦੇ, ਉਹ ਸਾਨੂੰ ਇੱਥੇ ਗਰਾਊਂਡ ਪੂਰਾ ਬਣਾ ਕੇ ਦਿਓ। ਤੇ ਪੰਚਾਇਤੀ ਜ਼ਮੀਨ ਹੈ, ਕਿਸੇ ਦੇ ਘਰ ਦੀ ਜ਼ਮੀਨ ਨਹੀਂ ਅਸੀਂ ਕਹਿ ਰਹੇ, ਸਾਰੇ ਪਿੰਡ ਦਾ ਹੱਕ ਹੈ ਜੀ।
ਸਤਾਈ ਅਠਾਈ ਕਿੱਲੇ ਜ਼ਮੀਨ
ਸਤਾਈ ਅਠਾਈ ਕਿੱਲੇ, ਉਹਦੇ ਵਿੱਚ ਜੇ ਚਾਰ ਕਿੱਲੇ ਸਾਰੇ ਪਿੰਡ ਦੇ ਨਾਂ ਬੱਚਿਆਂ ਦੇ ਨਾਂ ਆਏ ਨੇ, ਕਿੱਡੀ ਗੱਲ ਹੈ ਜੀ।
ਆ।
ਕਿੱਡੀ ਗੱਲ।
ਸਾਰੇ ਜਵਾਕ ਖੇਡਣ ਵਾਲੇ ਆ ਜੀ, ਆ ਦੇਖ ਲਓ ਤੁਸੀਂ।
ਨਾਲੇ ਜਿਹੜਾ ਨਸ਼ਿਆਂ ਦਾ ਦੌਰ ਚੱਲਦਾ, ਇੱਕੋ ਇੱਕ ਖੇਡਾਂ ਹੀ ਪ੍ਰੇਰਨਾ ਸਰੋਤ ਹੋ ਸਕਦੀਆਂ ਜਿਹੜੀਆਂ ਨੌਜਵਾਨਾਂ ਨੂੰ ਆਪਣੀ ਬੁੱਕਲ 'ਚ ਲੈ ਕੇ ਵਧੀਆ ਉਸਾਰੂ ਸੋਚ ਬਣਾਉਣ ਲਈ ਤਿਆਰ ਕਰ ਸਕਦੀਆਂ।
ਹਾਂਜੀ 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 ਹਾਂਜੀ
ਅੱਛਾ, ਦੂਸਰੇ ਪਾਸੇ ਪਿੰਡ ਦੀ ਪੰਚਾਇਤ ਤੇ ਟੀਮਾਂ ਜਿਹੜੀਆਂ ਹੈਗੀਆਂ, ਇਹ ਲੈ ਲਓ ਵਿਸ਼ਵ ਵਿਆਪੀ ਟੀਮ ਪੱਧਰੀ ਟੀਮਾਂ ਹੈਗੀਆਂ, ਇੰਟਰਨੈਸ਼ਨਲ ਟੀਮਾਂ ਹੈਗੀਆਂ, ਇੱਕ ਰਾਜ ਖੇਡਾਂ ਹੈਗੀਆਂ ਕਬੱਡੀ ਵਗੈਰਾ, ਇਹ ਸਾਰੀਆਂ ਖੇਡਾਂ ਜਿਹੜੀਆਂ ਇਹ ਪੌਣੇ ਦੋ ਕਿੱਲਿਆਂ ਦੇ ਵਿੱਚ ਨਹੀਂ ਖੇਡੀਆਂ ਜਾ ਸਕਦੀਆਂ, ਟੀਮਾਂ ਤਿਆਰ ਆ।
ਹਾਂਜੀ ਸਰ ਇੱਕ
ਇਸ ਵਾਸਤੇ ਤੁਸੀਂ ਇਹ ਗੱਲ ਪੰਚਾਇਤ ਨਾਲ ਕੀਤੀ, ਪੰਚਾਇਤ ਤੇ ਤੁਹਾਡੇ ਚ ਰੇੜਕਾ ਜਾਰੀ ਆ, ਕਿਉਂਕਿ ਜਿਹੜਾ ਏਡੀਸੀ ਆ, ਜ਼ਿਲ੍ਹਾ ਪ੍ਰਸ਼ਾਸਨ ਆ, ਉਹ ਵਿੱਚ ਵਿਚੋਲਗੀ ਦਾ ਕੰਮ ਕਰਕੇ ਆਸ ਕਰਦੇ ਹੋ ਦੁਬਾਰੀ ਇਹ ਜਿਹੜਾ ਜਲਦੀ ਹੀ ਇਸ ਮਸਲੇ ਦਾ ਹੱਲ ਕੱਢ ਦੂ?
ਸਰ ਅਸੀਂ ਇਹ ਆਸ ਕਰਦੇ ਵੀ ਸਾਨੂੰ ਵੀ ਅੱਗੇ ਰੋਸ ਪ੍ਰਦਰਸ਼ਨ ਨਾ ਕਰਨਾ ਪਵੇ।
ਜੀ।
ਸਾਡੀ ਸਰਕਾਰ ਅੱਗੇ ਵੀ ਹੱਥ ਜੋੜ ਕੇ ਬੇਨਤੀ ਆ ਵੀ ਕਿਉਂਕਿ ਸਰਕਾਰ ਨੇ ਵੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਤੇ ਅਸੀਂ ਅਸੀਂ ਸਾਡੀ ਕਿਸੇ ਨਾਲ ਕੋਈ ਅੜੀ ਨਹੀਂ, ਕਿਸੇ ਨਾਲ ਕੋਈ ਸਾਡੀ ਖਹਿਬਾਜ਼ੀ ਨਹੀਂ, ਕੋਈ ਸਾਡੀ ਪਾਰਟੀਬਾਜ਼ੀ ਨਹੀਂ।
ਚਲਾਇਆ। ਹੂੰ।
ਅਸੀਂ ਪਿੰਡ ਪੱਧਰ ਤੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ।
ਓਕੇ ਓਕੇ
ਆਹ ਸਾਰੇ ਬੱਚੇ ਗਰੀਬ ਘਰ ਦੇ ਆ ਜੀ, ਇੱਥੇ ਵੱਡੇ ਸਰਮਾਏਦਾਰ ਉੱਠ ਕੇ ਕਹਿੰਦੇ ਸਾਡੇ ਬੱਚੇ ਖੇਡੇ ਆ ਜੀ, ਇੱਥੇ ਖੇਡੇ, ਉਹਨਾਂ ਦਾ ਹੁਣ ਪੈਸੇ ਪੈਸੇ ਲਾ ਕੇ ਸਰ ਟ੍ਰੇਨਿੰਗ ਲੈ ਲੈਂਦੇ ਆ।
ਜੀ।
ਇਹ ਵਿਚਾਰੇ ਦਿਹਾੜੀਆਂ ਕਰਦੇ, ਤਿੰਨ ਸੌ ਚ ਕਿੱਥੇ ਟ੍ਰੇਨਿੰਗ ਲੈਣ ਜੀ।
ਜੀ ਜੀ ਜੀ।
ਮੈਂ ਤਾਂ ਇਹੀ ਕਹਿਣਾ ਵੀ ਸਾਨੂੰ ਰੋਸ ਪ੍ਰਦਰਸ਼ਨ ਕਰਨ ਤੇ ਨਾ ਮਜਬੂਰ ਕੀਤਾ ਜਾਵੇ, ਨਹੀਂ ਤਾਂ ਅਸੀਂ ਅੱਗੇ ਸਾਰਾ ਆਪਦਾ ਵਿਉਂਤ ਕਰਕੇ ਰੋਸ ਪ੍ਰਦਰਸ਼ਨ ਦੀ ਜੋ ਵੀ ਸਾਨੂੰ ਲੱਗਿਆ, ਪਹਿਲਾਂ ਤਾਂ ਅਸੀਂ ਸਰਕਾਰ ਦੇ ਨਾਲ ਆ, ਏਡੀ ਸਾਹਿਬ ਸਾਨੂੰ ਦਿੱਤੀ ਹੈ ਸਹਿਮਤੀ, ਅਸੀਂ ਉਹਨਾਂ ਦੇ ਨਾਲ ਆ, ਉਸ ਤੋਂ ਬਾਅਦ ਅਸੀਂ ਅੱਗੇ ਆਪਦਾ ਫੈਸਲਾ ਕਰਾਂਗੇ।
ਯਾਨੀ ਕਿ ਤੁਸੀਂ ਨਸ਼ਿਆਂ ਤੋਂ ਨੌਜਵਾਨੀ ਨੂੰ ਬਚਾਉਣ ਲਈ ਉਹਨਾਂ ਨਾਲ ਖੜ ਕੇ ਕੁਛ ਵੀ ਕਰ ਸਕਦੇ ਕਾਨੂੰਨ ਦੇ ਦਾਇਰੇ 'ਚ।
ਜੀ ਸਰ ਜੀ, ਸਾਨੂੰ ਕਾਨੂੰਨ ਦੇ ਦਾਇਰੇ 'ਚ ਕਰਾਂਗੇ ਅਸੀਂ ਜੋ ਵੀ ਕੁਝ ਕਰਨਾ ਸੀ, ਕਾਨੂੰਨ ਤੋਂ ਬਾਹਰ ਹੋ ਕੇ ਬਿਲਕੁਲ ਨਹੀਂ ਕੁਝ ਕਰਦੇ। ਜੋ ਜੇ ਅਸੀਂ ਸ਼ਾਂਤਮਈ ਰੋਸ ਪ੍ਰਦਰਸ਼ਨ ਸਾਨੂੰ ਕਰਨਾ ਪਿਆ, ਅਸੀਂ ਉਹ ਵੀ ਕਰਾਂਗੇ ਜੀ।
ਧੰਨਵਾਦ, thank you ਸਰ.
ਧੰਨਵਾਦ।
ਕੀ ਮਾਮਲਾ ਹੈ ਪਿੰਡ ਸਰਾਏ ਨਾਂਗਾ ਜਿਹੜਾ ਅੱਜ ਚੱਲ ਰਿਹਾ ਜੀ?
ਇਹ ਜੀ ਆਪਣੇ ਗਰਾਊਂਡ ਨੂੰ ਲੈ ਕੇ ਸੀਗਾ ਜੀ ਮਸਲਾ ਸਾਰਾ ਜੀ।
ਜੀ।
ਪੰਚਾਇਤ ਨਾਲ ਗਰਾਊਂਡ ਬਾਰੇ ਗੱਲ ਹੋਈ ਸੀ, ਕਿਉਂਕਿ ਪਿੰਡ 'ਚ ਖੇਡਣ ਵਾਲੇ ਬੱਚਿਆਂ ਦੀ ਗਿਣਤੀ ਬਹੁਤ ਵੱਧ ਚੁੱਕੀ ਹੈ ਜੀ। ਸੌ ਤੋਂ ਪਲੱਸ ਬੱਚੇ ਹੋ ਗਏ ਜੀ ਹੁਣ, ਚਾਰ ਪੰਜ ਟੀਮਾਂ ਬਣ ਚੁੱਕੀਆਂ ਜੀ ਪਿੰਡ ਦੀਆਂ।
ਕਿੰਨੇ ਕੁ ਬੱਚੇ ਆ ਜੀ? ਓਕੇ। ਹੂੰ ਹੂੰ
ਪੰਚਾਇਤ ਨੇ ਦੋ ਮਹੀਨੇ ਹੋ ਗਏ ਜੀ ਸਾਨੂੰ ਲਾਰੇ ਲਾ ਰਿਆਂ ਨੂੰ, ਮੌਕਾ ਵੇਖ ਕੇ ਗਏ ਆ ਜੀ, ਸਾਰਾ ਗਰਾਊਂਡ ਦਾ ਕਰਕੇ ਗਏ ਆ ਵੀ ਇੰਨਾ ਘੱਟ ਆ ਤੁਹਾਡਾ ਗਰਾਊਂਡ, ਅਸੀਂ ਪੂਰਾ ਕਰਾਂਗੇ ਜੀ।
ਹੂੰ ਹੂੰ। ਇਹ ਵੀ ਪਤਾ ਲੱਗਿਆ ਜੀ ਵੀ ਹਰ ਤਰ੍ਹਾਂ ਦੇ ਜਿਹੜੇ ਬੱਚੇ ਆ, ਟੀਮਾਂ ਉਹ ਤਿਆਰ ਨੇ ਇੱਥੇ, ਸਾਰੀਆਂ ਖੇਡਾਂ ਹੀ।
ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ ਬਿਲਕੁਲ ਜੀ।
ਜੀ
ਆਪਣੇ ਕੋਲੇ ਤਕਰੀਬਨ ਬੱਚੇ ਜੀ ਜਿਹੜੇ ਤੀਹ ਤੋਂ ਪੈਂਤੀ ਬੱਚੇ ਜੀ ਕਬੱਡੀ ਖੇਡ ਰਹੇ ਜੀ ਇਸ ਟਾਈਮ ਪ੍ਰੈਜ਼ੈਂਟ ਜੀ, ਬਾਹਰ ਵੀ ਜਾ ਰਹੇ ਆ, ਟੂਰਨਾਮੈਂਟਾਂ 'ਤੇ ਵੀ ਜਾ ਰਹੇ ਜੀ।
ਜੀ। ਓਕੇ।
ਕ੍ਰਿਕਟ ਦੀ ਟੀਮ ਆ ਜੀ, ਉਹ ਵੀ ਬਾਹਰ ਖੇਡ ਰਹੀ ਹੈ ਜੀ ਸਾਰੀ।
ਹੂੰ ਹੂੰ।
ਫੁੱਟਬਾਲ ਦੀ ਟੀਮ ਆ, ਨਵੇਂ ਬੱਚੇ ਨਾਲ ਉਹਨਾਂ ਦੇ ਐਡ ਕੀਤੇ ਜੀ, ਉਹਨਾਂ ਨੂੰ ਟ੍ਰੇਨਡ ਕਰੀ ਜਾ ਰਹੇ ਆ ਜੀ ਹਲੇ।
ਜੀ।
ਵਾਲੀਬਾਲ ਦੀ ਟੀਮ ਵੀ ਬਹੁਤ ਵਧੀਆ ਬਣ ਚੁੱਕੀ ਹੈ ਜੀ ਪਿੰਡ ਦੀ।
ਓਕੇ।
ਸੋ ਇਸੇ ਕਰਕੇ ਅਸੀਂ ਇਹਨਾਂ ਨੂੰ ਕਿਹਾ ਸੀ ਪੰਚਾਇਤ ਨੂੰ ਵੀ ਸਾਨੂੰ ਪੂਰਾ ਗਰਾਊਂਡ ਛੱਡ ਦਿਓ, ਵੀ ਸਾਡੇ ਬੱਚੇ ਜ਼ਿਆਦਾ ਹੋਣ ਕਰਕੇ ਵੀ ਵਿੱਚ ਸਾਰੀਆਂ ਗੇਮਾਂ ਨਹੀਂ ਖੇਡੀਆਂ।
ਹੂੰ। ਕਿੰਨਾ ਗਰਾਊਂਡ ਜਿਹੜਾ ਤੁਸੀਂ ਲੈਣਾ ਚਾਹੁੰਦੇ ਹੋ?
ਅਸੀਂ ਚਾਰ ਸਾਢੇ ਚਾਰ ਕਿੱਲੇ ਗਰਾਊਂਡ ਦੀ ਮੰਗ ਕਰਦੇ ਹਾਂ ਜੀ ਪੂਰੀ। ਇਹ ਪੌਣੇ ਦੋ ਕਿੱਲਿਆਂ 'ਚ ਸਾਨੂੰ ਦਿੱਤਾ ਹੋਇਆ ਜੀ ਇਹਨਾਂ ਨੇ ਜਗ੍ਹਾ, ਤੇ ਉਹਦੇ ਵਿੱਚ ਨਹੀਂ ਖੇਡਿਆ ਜਾ ਰਿਹਾ ਜੀ।
ਜੀ। ਪੌਣ ਪੌਣੇ ਦੋ ਕਿਲੋ ਕਾਫੀ ਨਹੀਂ ਹੈ।
ਜੀ ਬਿਲਕੁਲ ਜੀ।
ਅੱਛਾ, ਅੱਛਾ, ਜੇ ਮੰਨ ਲਓ ਇਹ ਕਿ ਕੌਣ ਇਹਦੇ ਚ ਮੇਨ ਜਿਹੜਾ ਰੇੜਕਾ ਕਿਹੜੀ ਜਗ੍ਹਾ ਤੇ ਰੁਕਿਆ ਪਿਆ ਹੈ?
ਮੇਨ ਰੇੜਕਾ ਜੀ ਪੰ
ਕਿਉਂਕਿ ਬੱਚਿਆਂ ਲਈ ਤਾਂ ਸਭ ਨੂੰ ਸੋਚਣਾ ਪੈਂਦਾ ਹੈ, ਤੇ ਫਿਰ ਹੋ ਕਿਉਂ ਨਹੀਂ ਰਿਹਾ?
ਮੇਨ ਰੇੜਕਾ ਇਹੀ ਹੈ ਜੀ, ਪੰਚਾਇਤ ਉਲਟਾ ਜੀ ਇਸ ਚੀਜ਼ ਦੇ। ਪੰਚਾਇਤ ਕਹਿ ਰਹੀ ਹੈ ਵੀ ਸਾਡਾ ਨੁਕਸਾਨ ਹੋ ਰਿਹਾ, ਜੇ ਅਸੀਂ ਪੈ- ਪਿੰਡ ਚੋਂ ਪੈਲੀ ਛੱਡਾਂਗੇ ਤਾਂ ਸਾਡਾ ਨੁਕਸਾਨ ਆ, ਤੇ ਅਸੀਂ
ਹੂੰ ਹੂੰ
ਇਹ ਨਾ ਜੀ ਪਤਾ ਰੇੜਕਾ ਕਿੱਥੇ ਆ ਜੀ?
ਜੀ।
ਰੇੜਕਾ ਉੱਥੇ ਆ ਜਿਹੜੇ ਬੰਦੇ ਜ਼ਮੀਨ ਵਾਹੁੰਦੇ ਆ, ਜਿਹੜੇ ਪੰਜ ਚਾਰ ਬੰਦੇ ਜ਼ਮੀਨ ਵਾਹੁੰਦੇ ਨਾ, ਉਹ ਪੰਚਾਇਤ ਮੈਂਬਰ ਆ।
ਹੂੰ ਇਹ ਮਾਮਲੇ ਤੇ ਜ਼ਮੀਨ ਪਾਉਂਦੇ ਆ ਜੀ?
ਹਾਂ, ਠੇਕੇ ਤੇ ਲੈ ਕੇ।
ਮਾ ਜੀ।
ਉਹਨਾਂ ਨੇ ਉਹ ਆ ਵੀ ਜੇ ਜ਼ਮੀਨ ਚੋਂ ਪੰਜ ਚਾਰ ਕਿੱਲੇ ਨਿਕਲ ਗਏ ਤਾਂ ਸਾਨੂੰ ਪੰਜ ਚਾਰ ਕਿੱਲੇ ਹੋਰ ਕੋਈ।
ਹੂੰ
ਉਹ ਇਹ ਵਾਰੀ-ਵਾਰੀ ਇਹ ਗੱਲ ਕਹਿੰਦੇ ਪਿੰਡ ਨੂੰ ਘਾਟਾ ਪੈਂਦਾ। ਪਿੰਡ ਨੂੰ ਨਹੀਂ ਘਾਟਾ ਪੈਂਦਾ, ਉਹਨਾਂ ਪੰਜਾਂ ਚਾਰਾਂ ਬੰਦਿਆਂ ਨੂੰ ਘਾਟਾ ਪੈਂਦਾ।
ਹੂੰ ਹੂੰ ਪੰਜਾਂ ਚਾਰਾਂ। ਤੇ ਜੇ ਮੈਂ ਗੁਸਤਾਖੀ ਨਹੀਂ ਕਰਦਾ ਤਾਂ ਇਹ ਕਿਸ ਪਾਰਟੀ ਨਾਲ ਸੰਬੰਧ ਰੱਖਦੀ?
ਉਹ
ਪਿੰਡ ਦਾ ਵਿਕਾਸ ਕਰਨ ਸਮੇਂ ਅਕਸਰ ਹੀ ਜਿਹੜੀ ਪੰਚਾਇਤ ਆ ਉਹਨੂੰ ਕਿਸੇ ਨਾ ਕਿਸੇ ਸਿਆਸੀ ਪਾਰਟੀ ਨਾਲ ਧਿਰ ਬਣਨਾ ਪੈਂਦਾ ਹੈ।
ਉਹ ਕਾਂਗਰਸ ਨਾਲ ਆ ਜੀ ਸੰਬੰਧ ਉਹਨਾਂ ਦੇ।
ਕੁਛ ਕਾਂਗਰਸ ਨਾਲ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ। ਅੱਛਾ ਜੀ, ਹੋਰ ਕੁਛ?
ਬਸ ਹੋਰ ਇਹੀ ਹੈ ਜੀ ਵੀ ਜਿਹੜੇ ਬੱਚਿਆਂ ਨੂੰ ਗਰਾਊਂਡ ਛੱਡਿਆ ਜਾਵੇ ਤੇ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਸਰਕਾਰ ਦੀ, ਹਾਂ ਸਹਿਯੋਗ ਕਰੇ।
ਉਹਦੇ 'ਚ ਸਹਿਯੋਗ ਕੀਤਾ ਜਾਵੇ, ਕਿਉਂਕਿ ਇੱਕੋ ਇੱਕ ਹੀ ਜਿਹੜੀਆਂ ਖੇਡਾਂ ਹੀ ਆ, ਇਹ ਹੀ ਬੱਚਿਆਂ ਨੂੰ ਆਪਣੀ ਗੋਦ 'ਚ ਲੈ ਸਕਦੀਆਂ, ਵਧੀਆ ਸਾਰੂ ਸੋਚ ਬਣਾਉਣ ਵਾਸਤੇ, ਤੇ ਹੋਰ ਕੋਈ ਵੀ ਇੱਥੇ ਮੁਹਿੰਮ ਨਹੀਂ ਚੱਲ ਰਹੀ ਜਿਹਦੇ ਨਾਲ ਨੌਜਵਾਨੀ ਬਚ ਸਕੇ।
ਹਾਂਜੀ ਹਾਂਜੀ, ਲੈ ਸਕਦੇ। ਹਾਂਜੀ ਹਾਂਜੀ ਹਾਂਜੀ।
ਇਸ ਲਈ ਤੁਸੀਂ ਇਹ ਸੰਘਰਸ਼ ਕਰ ਰਹੇ ਹੋ। ਜੇਕਰ ਮਸਲਾ ਹੱਲ ਨਹੀਂ ਹੁੰਦਾ ਫਿਰ ਕੀ ਕਰਾਂਗੇ ਆਪਾਂ?
ਫਿਰ ਜੀ ਸਾਰਿਆਂ ਨਾਲ ਰਾਏ ਕਰਕੇ ਜਿਵੇਂ ਵੀ ਕੋਈ ਅਸੀਂ ਅਗਲਾ ਪ੍ਰੋਗਰਾਮ ਲੀਕਾਂਗੇ ਕੋਈ ਨਾ ਕੋਈ ਸੀ ਐਮ ਸਾਹਿਬ ਸਾਹਿਬ ਤੱਕ ਪਹੁੰਚ ਕਰਕੇ ਕਰਾਂਗੇ ਹੱਲ।
ਪ੍ਰੋਗਰਾਮ ਲੀਕਾਂਗੇ ਜੀ ਅਗਲਾ, ਸੀਐਮ ਸੀਐਮ ਸਾਹਿਬ ਤੱਕ ਪਹੁੰਚ ਕਰਾਂਗੇ ਜੀ। ਅਸੀਂ ਆਪਦਾ ਪਿੰਡ ਦਾ ਦੱਸਾਂਗੇ ਵੀ ਜੋ ਵੀ ਪ੍ਰੋਬਲਮ ਹੈਗੀ ਹੈ ਜੀ।
ਸੀਐਮ ਸਾਹਿਬ ਤਾਂ ਤੁਹਾਡੀ ਨਿਊਜ਼ ਪਹੁੰਚਾ ਦੂੰਗਾ ਜੀ ਮੈਂ, ਮੈਨੂੰ ਭਾਵੇਂ ਮੁਸ਼ਕਲ ਆ ਗਈ ਜੀ।
ਬਿਲਕੁਲ ਜੀ, ਧੰਨਵਾਦ।
ਬਸ ਧੰਨਵਾਦ ਜੀ, ਧੰਨਵਾਦ।
ਧੰਨਵਾਦ ਜੀ, Thank you. ਬਾਪੂ ਜੀ, ਕੀ ਨਾਮ ਆਪਣਾ ਤੇ ਕੀ ਕੰਮ ਕਰਦੇ ਸੀ?
ਮੈਂ ਮੰਦਰ ਸਿੰਘ ਸਰਾਇਨਾਗਾ, ਸਾਬਕਾ ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਅਤੇ ਸ਼ਿਕਾਇਤ ਕਮੇਟੀ ਮੈਂਬਰ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਸਰ, ਅੱਜ ਕੀ ਮਾਮਲਾ ਸਰਾਏ ਨਾਂਗਾ ਚ ਜਿਹੜਾ ਇੱਥੇ ਤੁਸੀਂ ਦੇਖ ਰਹੇ ਹੋ?
ਸਰ, ਮਾਮਲਾ ਜੇ ਤਾਂ ਸੋਚੀਏ ਕੋਈ ਖਾਸ ਵੱਡਾ ਮਾਮਲਾ ਨਹੀਂ ਹੈ, ਇਹ ਮਾਮਲਾ ਤਾਂ ਛੋਟਾ ਜਿਹਾ ਹੀ ਹੈ।
ਹੂੰ
ਇੱਕ ਪਾਸੇ ਕੁਛ ਥੋੜ੍ਹੇ ਜਿਹੇ ਘੱਟ ਸੰਖਿਆ ਵਾਲੇ ਲੋਕ ਉਹ ਅੜੀਅਲ ਵਤੀਰਾ ਇਹੀ ਕਰ ਰਹੇ ਕਿ ਉਹ ਇੱਕ ਪਾਸੇ ਸਾਰਾ ਪਿੰਡ ਹੈ।
ਹੂੰ
ਪਿੰਡ ਦੇ ਜਿਹੜੇ ਬੱਚੇ ਹੈ, ਅਸੀਂ ਸੋਚਦੇ ਸਾਰੇ ਨਗਰ ਨਿਵਾਸੀ ਨਸ਼ੇ ਪੱਤੇ ਤੋਂ ਰਹਿਤ ਰਹਿਣ, ਚੰਗੇ ਖਿਡਾਰੀ ਪੈਦਾ ਹੋਣ, ਪਿੰਡ ਦਾ ਨਾਮ ਰੋਸ਼ਨ ਹੋਵੇ।
ਹੂੰ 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 ਹਾਂਜੀ।
ਉਸ ਤੋਂ ਬਾਅਦ ਆਪਣੇ ਇਹ ਬੱਚੇ ਆਪਣੀਆਂ ਬੁਲੰਦੀਆਂ 'ਤੇ ਪਹੁੰਚਣ, ਪਿੰਡ ਦੀ ਤਰੱਕੀ ਹੋਵੇ।
ਹੂੰ ਜੀ।
ਤਾਂ ਸਾਡਾ ਇਹੀ ਆਸ ਉਮੀਦ ਹੈਗੀ ਹੈ ਕਿ ਜੋ ਇਹਨਾਂ ਦੀ ਡਿਮਾਂਡ ਹੈਗੀ ਬੱਚਿਆਂ ਦੀ, ਅਸਲੀ ਇਕੱਲੇ ਬੱਚਿਆਂ ਦੀ ਡਿਮਾਂਡ ਨਹੀਂ, ਉਹਨਾਂ ਦੇ ਮਾਪਿਆਂ ਦੀ ਡਿਮਾਂਡ ਹੈਗੀ ਹੈ।
ਹੂੰ ਜੀ।
ਪੰਚਾਇਤ ਵੱਲੋਂ ਜਾਂ ਸ਼ਾਸਨ ਪ੍ਰਸ਼ਾਸਨ ਵੱਲੋਂ, ਡੀਸੀ ਸਾਹਿਬ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਗਰਾਊਂਡ ਵੱਧ ਤੋਂ ਵੱਧ ਇਹਨਾਂ ਨੂੰ ਜ਼ਮੀਨ ਦਿੱਤੀ ਜਾਵੇ, ਚੌਰਸ ਗਰਾਊਂਡ ਹੋਵੇ ਜਿਹਦੇ ਵਿੱਚ ਦੋ ਤਿੰਨ ਟੀਮਾਂ ਸੌਖੀਆਂ ਆਪਦੀਆਂ ਖੇਡ ਸਕਦੀਆਂ।
ਹੂੰ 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 ਹੂੰ
ਇਹ ਸਾਡੇ ਮੰਗ ਪੱਤਰ ਹੈ, ਇਹੀ ਸਾਡੀ ਡਿਮਾਂਡ ਹੈ।
ਹੂੰ ਇਹ ਕਿਉਂ ਨਹੀਂ ਦੇ ਰਹੇ ਫਿਰ? ਸਰਕਾਰ ਕਹਿ ਰਹੀ ਨਸ਼ਿਆਂ ਤੋਂ ਉੱਪਰ ਉੱਠ ਕੇ ਨੌਜਵਾਨ ਬਾਹਰ ਆਉਣ, ਪਰ ਨੌਜਵਾਨਾਂ ਦੇ ਖੇਡਣ ਨੂੰ ਫਿਰ ਜ਼ਮੀਨ ਉਹ ਦੇਣ ਲਈ ਸਮੱਸਿਆ ਕਿੱਥੇ ਆਉਂਦੀ?
ਦੇਖੋ ਜੀ, ਜੇ ਸੋਚੀਏ ਪੰਜਾਬ ਸਰਕਾਰ ਦਾ ਐਲਾਨ ਹੈਗਾ ਜਿੱਥੇ ਕਿ ਬੱਚਿਆਂ ਨੂੰ ਗਰਾਊਂਡ ਮਿਲਦਾ,
ਫਿਰ ਇਸ ਪਿੰਡ 'ਚ ਕਿਉਂ ਨਹੀਂ ਉਹ ਚੀਜ਼ ਨੂੰ ਸਮਝਿਆ ਜਾਂਦਾ ਜੀ?
ਉਹਦੇ ਸੰਬੰਧੀ ਦੇਖੋ ਕੁਛ ਅੜੀਅਲ ਵਤੀਰਾ ਹੋ ਸਕਦਾ ਜਾਂ ਕੋਈ ਚਹੇਤੇ ਇੱਧਰ ਉੱਧਰ ਹੋ ਸਕਦੇ ਆ। ਮੈਂ ਪਿਛਲੀ ਗੱਲ
ਕੋਈ ਨਿੱਜੀ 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 ਸਵਾਰਥ ਵੀ ਇਸ ਜ਼ਮੀਨ ਨਾਲ ਜੁੜਿਆ ਜਿਹਦੇ ਕਾਰਨ ਇਹ ਨੌਜਵਾਨਾਂ ਨੂੰ ਪਰੇਸ਼ਾਨੀ ਆ ਰਹੀ?
ਸਵਾਰਥ ਦੇ ਸੰਬੰਧ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਿਛਲੇ ਸਮੇਂ ਦੇ ਵਿੱਚ ਇਸ ਜ਼ਮੀਨ ਦੇ ਠੇਕਾ ਜੋ ਹੁੰਦਾ ਸੀ, ਕੁਛ ਅਠਾਰਾਂ ਉੱਨੀ ਕਿੱਲੇ ਜਨਰਲ ਕੈਟਾਗਰੀ ਦੇ ਕੋਲ ਸੀ ਤੇ ਜਿਹਦੇ ਵਿੱਚੋਂ ਦਸ ਕਿੱਲੇ ਜਿਹੜੇ ਐਸਸੀ ਭਾਈਚਾਰੇ ਦੇ ਹੁੰਦੇ ਸੀ।
ਹੂੰ ਜੀ।
SATNAM SINGH ਜੀ, ਗੱਲ ਧਿਆਨ ਨਾਲ ਸੁਣਨੀ, ਪੰਜਾਬ ਸਰਕਾਰ ਤੱਕ ਪਹੁੰਚਾਉਣੀ ਕਿ ਪਿਛਲੇ ਸਮੇਂ ਦੇ ਵਿੱਚ ਜਿਹੜੀ ਜ਼ਮੀਨ ਐਸਸੀ ਭਾਈਚਾਰੇ ਦਾ ਠੇਕਾ ਵੱਖਰਾ ਹੁੰਦਾ ਸੀ, ਜਨਰਲ ਭਾਈਚਾਰੇ ਦਾ ਠੇਕਾ ਵੱਖਰਾ ਹੁੰਦਾ ਸੀ।
ਓਕੇ। ਹੂੰ
ਕੁਝ ਜਨਰਲ ਲੋਕ, ਮੈਂ ਕਿਸੇ ਦੀ ਵਿਰੋਧਤਾ ਨਹੀਂ ਕਰਨਾ ਚਾਹੁੰਦਾ, ਕੋਈ ਜਨਰਲ ਲੋਕ ਐਸਸੀ ਭਾਈਚਾਰੇ ਨੂੰ ਠੱਲ ਕੇ ਉਹਦੀ ਜ਼ਮੀਨ ਜਿਹੜੀ ਹੈ ਠੇਕੇ ਤੇ ਲਈ ਜਾਂਦੀ ਸੀ, ਵਾਹੁੰਦੇ ਆਪ ਸੀ। ਇਸ ਕਰਕੇ ਅਸੀਂ ਇਸ ਕੰਮ ਨੂੰ ਰੋਕਣਾ ਹੈ ਜਿੱਥੇ ਐਸਸੀ ਭਾਈਚਾਰੇ ਜ਼ਮੀਨ ਐਸਸੀ ਭਾਈਚਾਰਾ ਵਾਵੇ।
ਹੂੰ
ਨਾਲ ਹੀ ਅਸੀਂ ਜਲਦੀ ਤੋਂ ਜਲਦੀ ਇਹੀ ਮੰਗ ਕਰਦੇ ਹਾਂ ਕਿ ਇਹ ਤੇ ਇਹਦਾ ਜਿਹੜਾ ਫੈਸਲਾ ਪੰਜਾਬ ਸਰਕਾਰ ਵੱਲੋਂ, ਡੀਸੀ ਸਾਹਿਬ ਵੱਲੋਂ ਜਲਦੀ ਤੋਂ ਜਲਦੀ ਲਿਆ ਜਾਵੇ ਤਾਂ ਕਿ ਬੱਚੇ ਆਪਣਾ ਗਰਾਊਂਡ ਬਣਾ ਸਕਣ, ਨਾਲ ਜਿਹੜੀ ਜ਼ਮੀਨ ਹੈ ਉਹਦਾ ਵੀ ਠੇਕਾ ਛੇਤੀ ਹੋ ਸਕੇ, ਪੰਚਾਇਤ ਨੂੰ ਫਾਇਦਾ ਹੋ ਸਕੇ।
ਇਹ
ਠੀਕ ਹੈ ਜੀ।
ਸਰ, ਇਹ ਵੀ ਪਤਾ ਲੱਗਿਆ ਵੀ ਇੱਥੇ ਇਹ ਕੁਛ ਕੁ ਜਿਹੜੇ ਮੇਨ ਕਾਰਨ ਬਣਦੇ ਆ ਇਸ ਝਗੜੇ ਨੂੰ ਅੱਗੇ ਲੈ ਕੇ ਜਾਣ ਵਾਸਤੇ, ਵੀ ਉਹ ਲੋਕ ਹੀ ਘੱਟ ਮਾਮਲੇ ਦੇ ਵਿੱਚ ਇਹਨੂੰ ਵਾਹ ਕੇ ਮੁਨਾਫਾ ਕਮਾ ਰਹੇ ਆ।
ਦੇਖੋ ਜੀ, ਪਹਿਲਾਂ ਵੀ ਹੁੰਦਾ ਰਿਹਾ। ਮੈਂ ਕਿਸੇ ਦੇ ਵਿਰੋਧਤਾ ਨਾ ਕੋਈ ਪਾਰਟੀ ਬਾਜੀ ਦੀ ਗੱਲ ਕਰਨੀ ਚਾਹੁੰਦਾ। ਮੈਂ ਤਾਂ ਇੱਕ ਪਿੰਡ ਦੇ ਭਵਿੱਖ ਵਾਸਤੇ, ਪਿੰਡ ਦੇ ਨਗਰ ਦੇ ਵਾਸਤੇ ਅਤੇ ਬੱਚਿਆਂ ਦੇ ਭਵਿੱਖ ਵਾਸਤੇ, ਸਾਡੇ ਬੱਚੇ ਨਸ਼ੇ ਪੱਤੇ ਤੋਂ ਰਹਿਤ ਹੋਣ।
ਹੂੰ
ਅੱਜ ਜਿੰਨੇ ਵੀ ਪੰਡਾਲ ਦੇ ਵਿੱਚ, ਜਿੰਨੇ ਵੀ ਇਸ ਗਰਾਊਂਡ ਦੇ ਵਿੱਚ ਬੱਚੇ ਖੜੇ, ਬਿਲਕੁਲ ਨਸ਼ੇ ਪੱਤੇ ਤੋਂ ਰਹਿਤ ਹੈ। ਅਸੀਂ ਬੱਚਿਆਂ ਦੇ ਭਵਿੱਖ ਨੂੰ ਜਗਾਉਣਾ ਚਾਹੁੰਦੇ ਹਾਂ।
ਜੀ।
ਸਾਡਾ ਸਾਰਾ ਪਿੰਡ ਹੀ ਬੱਚਿਆਂ ਦੀ ਤਰੱਕੀ ਨੂੰ ਚਾਹੁੰਦਾ ਹੈ ਅਤੇ ਤਰੱਕੀਆਂ ਕਰਨ ਇਹ।
ਹੂੰ
ਇਹਨਾਂ ਕੁਝ ਕਹਿੰਦਾ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।